ਤੁਸੀਂ ਦੇਖ ਰਹੇ ਹੋ Sehaj News ਚੈਨਲ। ਨਵੀਆਂ ਅਤੇ ਤਾਜ਼ਾ ਖਬਰਾਂ ਲਈ ਸਬਸਕ੍ਰਾਈਬ ਕਰੋ, ਲਾਈਵ ਕਵਰੇਜ ਲਈ ਸੰਪਰਕ ਕਰੋ।
ਗੁਰਾਇਆ ਨੇੜਲੇ ਪਿੰਡ ਪਾਸਲਾ, ਜੈਤੋਵਾਲ ਅਤੇ ਖੋਜਪੁਰ ਵਿਖੇ ਸਮੂਹ ਨਗਰ ਨਿਵਾਸੀਆਂ ਤੇ ਐਨਆਰਆਈ ਵੀਰਾਂ ਦੇ ਸਹਿਯੋਗ ਨਾਲ ਤੀਆਂ ਦਾ ਤਿਉਹਾਰ ਮਨਾਇਆ ਗਿਆ, ਜਿਸ ਦਾ ਉਦਘਾਟਨ ਪੰਚ ਦਲਵੀਰ ਕੌਰ ਅਤੇ ਤੀਰਥ ਕੌਰ ਨੇ ਸਾਂਝੇ ਤੌਰ ਤੇ ਰੀਬਨ ਕੱਟ ਕੇ ਕੀਤਾ। ਇਸ ਮੌਕੇ ਪਿੰਡ ਦੀਆਂ ਔਰਤਾਂ ਤੇ ਲੜਕੀਆਂ ਨੇ ਪੀਂਘਾਂ ਝੂਟ ਕੇ ਤੇ ਗਿੱਧਾ ਪਾ ਕੇ ਤੀਆਂ ਦੇ ਤਿਉਹਾਰ ਦਾ ਆਨੰਦ ਮਾਣਿਆ। ਇਸ ਮੌਕੇ ਬੋਲਦਿਆਂ ਪਿੰਡ ਦੀਆਂ ਔਰਤਾਂ ਨੇ ਜਿੱਥੇ ਇਸ ਮੇਲੇ ਵਿੱਚ ਸਹਿਯੋਗ ਕਰਨ ਵਾਲੇ ਸਹਿਯੋਗੀਆਂ ਦਾ ਧੰਨਵਾਦ ਕੀਤਾ, ਉੱਥੇ ਉਹਨਾਂ ਕਿਹਾ ਕਿ ਤੀਆਂ ਦਾ ਤਿਉਹਾਰ ਸਾਡੇ ਪੰਜਾਬ ਦੇ ਅਮੀਰ ਵਿਰਸੇ ਦਾ ਅਹਿਮ ਹਿੱਸਾ ਹੈ, ਜੋ ਕਿ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਪੰਜਾਬ ਦੇ ਵਿਰਸੇ ਨਾਲ ਜੋੜਨ ਲਈ ਅਹਿਮ ਭੂਮਿਕਾ ਅਦਾ ਕਰਦਾ ਹੈ। ਇਸ ਮੌਕੇ ਪੰਚ ਦਲਵੀਰ ਕੌਰ, ਤੀਰਥ ਕੌਰ, ਅਮਰਜੀਤ ਕੌਰ ਬਸਰਾ, ਮਨਜੀਤ ਕੌਰ ਛੋਕਰ, ਸੁਖਵਿੰਦਰ ਕੌਰ, ਦਲਵੀਰ ਕੌਰ ਬਸਰਾ, ਜਸਵਿੰਦਰ ਕੌਰ ਤੋਂ ਇਲਾਵਾ ਵੱਡੀ ਗਿਣਤੀ 'ਚ ਔਰਤਾਂ ਅਤੇ ਲੜਕੀਆਂ ਮੌਜੂਦ ਸਨ।
ਕਿਹੜੇ ਸ਼ਹਿਰ ਦੀ ਹੋਏ, ਕਿਹੜੇ ਸ਼ਹਿਰ ਦੀ ਸਜ਼ਾ ਪਏ ਭੁਗਤੇ।
ਜੰਮੂ ਦੇ ਨੇ ਸੰਮਨ ਆ ਗਏ, ਆਏ ਸੰਮਨ ਆ ਗਏ। ਲਾਹੌਰ ਸ਼ਹਿਰ ਦੀ, ਲਾਹੌਰ ਸ਼ਹਿਰ ਦੀ ਕੈਦ ਪਿਆ ਭੁਗਤੇ।
ਦੇ ਨੇ ਸੰਮਣ ਆ ਗਏ, ਹਾਏ ਸੰਮਣ ਆ ਲਾਹੌਰ ਸ਼ਹਿਰ ਦੇ, ਲਾਹੌਰ ਸ਼ਹਿਰ ਦੇ।
ਇਸ ਤੋਂ ਬਾਅਦ ਵੀ ਹੋ ਰਿਹਾ ਹੈ, ਇਸ ਤੋਂ ਬਾਅਦ ਪਤਾ ਨਹੀਂ ਹੋਰ ਵੀ ਕਿਰਾਏ ਹੋਰ ਵੀ ਆ। ਬੂਹੇ ਅੱਗੇ ਸੱਪ ਲੇਟਦਾ, ਨਹੀਂਓ ਪੀਸਣੀ ਆਪੇ ਪੀਸਣਗੀਆਂ, ਆਪੇ ਪੀਸਣਗੀਆਂ ਸੱਸੂ ਦੀਆਂ ਜਾਈਆਂ।
ਅਸਾਂ ਚੱਕੀ ਨਹੀਂ ਓ ਪੀਸਣੀ, ਹਾਏ ਓ ਨਹੀਂ ਓ ਪੀਸਣੀ, ਆਪੇ ਪੀਸਣਗੀਆਂ, ਆਪੇ ਪੀਸਣਗੀਆਂ ਸੱਸੂ ਦੀਆਂ ਜਾਈਆਂ।
ਆਪੇ ਚੱਕੀ ਪੀਸੀ ਜਾਊਗੀ, ਹਾਏ ਪੀਸੀ ਜਾਊਗੀ, ਜਦੋਂ ਡਾਂਗ ਨੀ, ਜਦੋਂ ਡਾਂਗ ਨੀ ਸਮਾਂ ਵਾਲੀ ਖੜਕੀ।
ਆਪੇ ਚੱਕੀ ਪੀਸੀ ਜਾਊਗੀ, ਹਾਏ ਪੀਸੀ ਜਾਊਗੀ, ਜਦੋਂ ਡਾਂਗਣੀ, ਹਾਏ ਜਦੋਂ ਡਾਂਗਣੀ ਸਮਾਂ ਵਾਲੀ ਖੜਕੀ।
ਅੱਧੀ ਰਾਤੀ ਮਾਰ ਪਈ, ਹਾਏ ਮਾਰ ਪਈ, ਪੰਨ ਸੁੱਟੀਆਂ, ਪੰਨ ਸੁੱਟੀਆਂ ਮਲੂਕ ਜਈਆਂ ਹੱਡੀਆਂ।
ਅੱਧੀ ਰਾਤੀ ਮਾਰ ਪਈ, ਹਾਏ ਮਾਰ ਪਈ, ਪੰਨ ਸੁੱਟੀਆਂ, ਹਾਏ ਪੰਨ ਸੁੱਟੀਆਂ ਮਲੂਕ ਜਿਹੀਆਂ ਹੱਡੀਆਂ।
ਨਾਲੇ ਮੁੰਡਾ ਮੋਤੀ ਮਾਰ ਕੇ ਨਾ ਪੁੱਛ ਵੈਰੀਆ, ਹਾਏ ਪੁੱਛ ਵੈਰੀਆ, ਦਿਨ ਚੜ੍ਹਦੇ ਨੂੰ, ਦਿਨ ਚੜ੍ਹਦੇ ਨੂੰ ਕੈਦ ਕਰਾ ਦਾਂ।
ਮਾਰ ਕੇ ਨਾ ਪੁੱਛ ਵੈਰੀਆ, ਹਾਏ ਪੁੱਛ ਵੈਰੀਆ, ਦਿਨ ਚੜ੍ਹਦੇ ਨੂੰ, ਹਾਏ ਦਿਨ ਚੜ੍ਹਦੇ ਨੂੰ ਕੈਦ ਕਰਾਵਾਂ।
ਨਾਲੇ ਮੁੰਡਾ ਮੋਤੀ ਚੁਗਦਾ, ਹਾਏ ਮੋਤੀ ਚੁਗਦਾ, ਨਾਲੇ ਪੁੱਛਦਾ, ਨਾਲੇ ਪੁੱਛਦਾ ਕਿੱਥੇ ਕਿੱਥੇ ਲੱਗੀਆਂ।
ਨਾਲੇ ਮੁੰਡਾ ਮੋਤੀ ਚੁਗਦਾ, ਹਾਏ ਮੋਤੀ ਚੁਗਦਾ, ਨਾਲੇ ਪੁੱਛਦਾ, ਨਾਲੇ ਪੁੱਛਦਾ ਕਿਤੇ ਕਿਤੇ ਲੱਗੀਆਂ।
ਮਾਰ ਕੇ ਨਾ ਪੁੱਛ ਵੈਰੀਆ, ਹਾਏ ਪੁੱਛ ਵੈਰੀਆ, ਦਿਨ ਚੜ੍ਹਦੇ ਨੂੰ, ਦਿਨ ਚੜ੍ਹਦੇ।
ਜੋ ਅੱਜ ਤੀਆਂ ਦਾ ਪ੍ਰੋਗਰਾਮ ਅਸੀਂ ਮਨਾਇਆ ਗਿਆ ਆ, ਇਸ ਵਿੱਚ ਕਾਫੀ ਲੰਗਰ ਦਾ ਵੀ ਪ੍ਰੋਗਰਾਮ ਆ, ਸਭ ਖਿਲਾਉਣ ਪਿਲਾਉਣ ਦਾ ਸਭ ਪ੍ਰੋਗਰਾਮ ਵਧੀਆ ਆ। ਕੁੜੀਆਂ ਨੇ ਪੀਂਘਾਂ ਝੂਟੀਆਂ ਔਰ ਕੁੜੀਆਂ ਨੇ, ਬੀਬੀਆਂ ਨੇ, ਸਭ ਨੇ ਆਪਣੇ ਗਿੱਧੇ ਭੰਗੜੇ ਦਾ ਕਾਫੀ ਸੰਯੋਗ ਨਾਲ ਤੀਆਂ ਦਾ ਤਿਉਹਾਰ ਅੱਜ ਮਨਾਇਆ ਗਿਆ ਆ, ਪਿੰਡ ਦੇ ਸੰਯੋਗ ਨਾਲ ਔਰ ਐਨ ਆਰ ਵੀਰਾਂ ਦੇ ਨਾਲ ਔਰ ਪਿੰਡ ਦੀ ਸਭ ਪੰਚਾਇਤ ਮੈਂਬਰਾਂ ਦੇ ਸਾਥ ਨਾਲ। ਬਹੁਤ ਵਧੀਆ ਸੰਯੋਗ ਨਾਲ ਇਹ ਸਭ ਤੀਆਂ ਦਾ ਤਿਉਹਾਰ ਅੱਜ ਮਨਾਇਆ ਗਿਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੀਰਥ ਕੌਰ, ਪਿੰਡ ਪਾਸਲਾ ਤੋਂ। ਅੱਜ ਅਸੀਂ ਆਪਣੇ ਬੜੇ ਰੀਤੀ ਰਿਵਾਜ਼ਾਂ ਦੇ ਨਾਲ ਤੀਆਂ ਦਾ ਤਿਉਹਾਰ ਪਿੰਡ ਪਾਸਲਾ ਵਿੱਚ ਮਨਾਇਆ ਗਿਆ ਹੈ, ਸਾਰੇ ਨਗਰ ਪੰਚਾਇਤ ਸਾਰਿਆਂ ਦੇ ਨਾਲ, ਅਤੇ ਪੀਂਘਾਂ ਝੂਟਦੀਆਂ ਜਿੱਦਾਂ ਕੁੜੀਆਂ ਆਪਣੇ, ਤੁਹਾਨੂੰ ਪਤਾ ਹੀ ਆ, ਸਾਉਣ ਦੇ ਮਹੀਨੇ ਮਤਲਬ ਇਹ ਪ੍ਰੋਗਰਾਮ ਸਾਰਿਆਂ ਦੇ ਸਹਿਯੋਗ ਦੇ ਨਾਲ ਅਸੀਂ ਮਨਾਇਆ ਗਿਆ ਹੈ।